ਗੁਰੂ ਕਿਹੜਾ? ਜਿਹੜਾ ਪੂਰਾ ਹੋਵੇ, ਜਿਹੜਾ ਸੰਪੰਨ ਹੋਵੇ। ਕਿ ਪਾਤਸ਼ਾਹ ਜੀ, ਅਸੀਂ ਸਿਆਣੇ ਨਹੀਂ ਆ, ਅਸੀਂ ਕੋਈ ਚਲਾਕ ਨਹੀਂ ਆ, ਅਸੀਂ ਸ਼ੁਭ ਕਰਮਾਂ ਵਾਲੇ ਵੀ ਨਹੀਂ ਆ, ਅਸੀਂ ਔਗਣਾਂ ਦੇ ਭਰੇ ਆ, ਵਕਾਰੀ ਆ। ਪਾਤਸ਼ਾਹ, ਅਸੀਂ ਨੀਚ ਆ ਤੇ ਤੂੰ ਕਿਰਪਾ ਕਰ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਪਰ ਪਾਤਸ਼ਾਹ, ਹਾਂ ਤਾਂ ਨੀਚ, ਤੇਰੀ ਸ਼ਰਨ ਵਿੱਚ ਕਿਉਂ ਆ ਗਏ ਆ? ਸਾਨੂੰ ਇਹ ਭਵਜਲ ਤੋਂ ਪਾਰ ਲੰਘਾ, ਸਾਨੂੰ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਾ, ਅਸੀਂ ਡੁੱਬ ਰਹੇ ਹਾਂ, ਕਿਉਂਕਿ ਤੇਰੇ ਤੋਂ ਬਿਨਾਂ ਇੱਥੇ ਸੰਪੰਨ ਕੋਈ ਨਹੀਂ ਹੈਗਾ, ਤੇਰੇ ਤੋਂ ਬਿਨਾਂ ਚੰਗਾ ਮਲਾਹ ਕੋਈ ਨਹੀਂ ਹੈਗਾ। ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਰਹੇ ਆ ਕਿ ਹਰੀ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਨਹੀਂ। ਇਸੇ ਕਰਕੇ ਗੁਰਸਿੱਖੋ, ਉਸੇ ਦੇ ਨਾਮ ਨੂੰ ਧਿਆਉਣਾ ਕਰੋ। ਇਹ ਪਾਤਸ਼ਾਹ ਰਹਾਉ ਵਾਲੇ ਬੰਦ ਵਿੱਚ ਸਮਝਾ ਰਹੇ। ਤੇ ਇੱਕ ਪਾਸੇ ਸੰਪੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਸਾਰਾ ਸਰਬੰਸ ਵਾਰ ਕੇ ਤੇ ਕਿਹਾ, ਪਾਤਸ਼ਾਹ ਤੇਰਾ ਤੁਝ ਕੋ ਸੌਂਪਤੇ ਕਿਆ ਲੱਗਾ ਮੇਰਾ, ਕਿਉਂਕਿ ਪੂਰੇ ਗੁਰੂ ਆ। ਅਧੂਰਾ ਗੁਰੂ ਕਲਪੇਗਾ, ਅਧੂਰਾ ਗੁਰੂ ਰੋਏਗਾ, ਅਧੂਰਾ ਗੁਰੂ ਆਮ ਲੋਕਾਂ ਵਾਂਗੂ ਸਟ੍ਰੈਸ ਝੋਲਿਆਂ ਦੇ ਵਿੱਚ ਚਿੰਤਾਗ੍ਰਸਤ, ਆਮ ਲੋਕਾਂ ਵਾਂਗੂ ਵਿਕਾਰਾਂ ਦੇ ਅਧੀਨ ਜੇਲ੍ਹਾਂ ਭੁਗਤੇਗਾ। ਇਹ ਸਭ ਕੁਝ ਹੋਏਗਾ ਅਧੂਰੇ ਗੁਰੂ ਨਾਲ। ਸੰਸਾਰ ਦੇ ਉੱਤੇ ਕੋਈ ਵੀ ਚੀਜ਼ ਇਦਾਂ ਦੀ ਨਹੀਂ ਹੈਗੀ ਜਿਹਦੀ ਕੀਮਤ ਨਾ ਪਾਈ ਜਾ ਸਕਦੀ ਹੋਵੇ। ਸਿਰਫ ਪ੍ਰਮਾਤਮਾ ਹੈ ਤੇ ਪ੍ਰਮਾਤਮਾ ਦਾ ਨਾਮ ਹੈ। ਰਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਇਹਦੀ ਕੀਮਤ ਪਾਈ ਵੀ ਨਹੀਂ ਜਾ ਸਕਦੀ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਇਹਦੀ ਕੀਮਤ ਦਾ ਕੋਈ ਅਥਾਹ, ਇਹ ਅਮੁੱਲ ਹੈ। ਪਾਤਸ਼ਾਹ ਜੀ ਕਹਿ ਰਹੇ ਵੀ ਕੀਮਤ ਕਹਿਣ ਨਾ ਜਾਈਏ, ਪਾਉਣਾ ਬਹੁਤ ਦੂਰ ਦੀ ਗੱਲ, ਇਹ ਤੈਅ ਹੀ ਨਹੀਂ ਕੀਤੀ ਜਾ ਸਕਦੀ। ਕਿ ਪਾਤਸ਼ਾਹ ਜੀ, ਮੇਰੀ ਜਿਹੜੀ ਟੇਕ ਹੈ ਤੇਰੇ ਉੱਤੇ ਆ, ਮੈਂ ਧਰ ਤੇਰੀ ਪਾਰ ਬ੍ਰਹਮ, ਇਹ ਪਾਪਾਂ ਤੇ ਪੁੰਨਾਂ ਤੋਂ ਪਰੇ ਮਾਲਕ, ਤੇਰਾ ਤਾਨ ਰਹਾਓ, ਤੇਰੇ ਵਲ ਕਰਕੇ ਮੈਂ ਰਹਿਣਾ ਸੰਸਾਰ ਦੇ ਉੱਤੇ।